ਆਖਿਰ ਹੋ ਹੀ ਗਿਆ ਕਫ਼ਾਲਾ ਸਿਸਟਮ ਦਾ ਅੰਤ। ਖਾੜੀ ਦੇਸ਼ਾਂ ਨੇ ਪਿਛਲੇ ਦਿਨੀ ਇੱਕ ਵੱਡਾ ਐਲਾਨ ਕਰਦਿਆਂ ਆਪਣਾ ਕਫ਼ਾਲਾ ਸਿਸਟਮ ਖਤਮ ਕਰ ਦਿੱਤਾ। ਸਾਊਦੀ ਅਰਬ ਵਿਜ਼ਨ 2030 ਨੂੰ ਲੈ ਕੇ ਕੀਤੇ ਜਾ ਰਹੇ ਸੁਧਾਰਾਂ ਚੋਂ ਇੱਕ ਬੇਹੱਦ ਖਾਸ ਨਿਯਮ ਨੂੰ ਹੁਣ ਬਦਲ ਦਿੱਤਾ ਗਿਆ ਹੈ। ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ ਕਿ ਕੀ ਸੀ ਕਫ਼ਾਲਾ ਸਿਸਟਮ, ਕਿਉਂ ਲੋੜ ਪਈ ਇਸ ਨੂੰ ਬਦਲਣ ਦੀ, ਕਿਸ ਕਿਸ ਨੂੰ ਹੋਏਗਾ ਇਸ ਦਾ ਫਾਇਦਾ ਤੇ ਕੀ ਹੋਣਗੇ ਹੁਣ ਨਵੇਂ ਨਿਯਮ। ਕਫਾਲਾ ਦਾ ਮਤਲਬ ਹੁੰਦਾ ਹੈ ਸਪਾਂਸਰਸ਼ਿਪ, ਯਾਨੀ ਖਾੜੀ ਦੇਸ਼ਾਂ ਦਾ ਇਹ ਨਿਯਮ ਕਹਿੰਦਾ ਸੀ ਕਿ ਜੇ ਕਿਸੇ ਨੇ ਉੱਥੇ ਰੋਜ਼ਗਾਰ ਵਾਸਤੇ ਜਾਣਾ ਹੈ ਤਾਂ ਉਸ ਨੂੰ ਕਿਸੇ ਵੱਲੋਂ ਸਪਾਂਸਰਸ਼ਿਪ ਹੋਣੀ ਚਾਹੀਦੀ ਹੈ। ਜਿਸ ਦੇ ਸੱਦੇ ਤੇ ਕੋਈ ਮਜ਼ਦੂਰ ਖਾੜੀ ਦੇਸ਼ ਵਿੱਚ ਜਾਂਦਾ ਸੀ, ਉਸ ਨੂੰ ਕਫੀਲ ਕਿਹਾ ਜਾਂਦਾ ਸੀ। ਕਫੀਲ ਆਪਣੇ ਸੱਦੇ ਤੇ ਆਏ ਹੋਏ ਮਜ਼ਦੂਰ ਨੂੰ ਆਪਣੀ ਜ਼ਿੰਮੇਵਾਰੀ ਤੇ ਬੁਲਾਉਂਦਾ ਸੀ ਤੇ ਮਗਰੋਂ ਉਸ ਨੂੰ ਤੈਅ ਸ਼ਰਤਾਂ ਤੇ ਕੰਮ ਤੇ ਉਜਰਤ ਦਿੰਦਾ ਸੀ। 1950 ਦੇ ਦਹਾਕੇ 'ਚ ਸਥਾਪਿਤ ਇਸ ਸਿਸਟਮ ਦਾ ਉਦੇਸ਼ ਸਾਊਦੀ ਅਰਬ ਦੇ ਤੇਲ ਉਛਾਲ ਦੌਰਾਨ ਆਉਣ ਵਾਲੇ ਵਿਦੇਸ਼ੀ ਕਾਮਿਆਂ ਦੇ ਪ੍ਰਵਾਹ ਨੂੰ ਨਿਯੰਤਰਿਤ ਕਰਨਾ ਸੀ। ਇਹ ਸਿਸਟਮ ਬਣਾਇਆ ਤਾਂ ਕੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਗਿਆ ਸੀ, ਪਰ ਫਿਰ ਕਿਉਂ ਇਸ ਨੂੰ ਬਦਲਣ ਦੀ ਮੰਗ ਉੱਠਣ ਲੱਗੀ ਤੇ ਕਿਉਂ ਲੋੜ ਪਈ ਇਸ ਨੂੰ ਬਦਲਣ ਦੀ, ਆਓ ਹੁਣ ਜ਼ਰਾ ਇਹ ਵੀ ਸਮਝੀਏ। ਸਮੇਂ ਦੇ ਨਾਲ ਇਹ ਸਿਸਟਮ ਮਾਲਕਾਂ ਤੇ ਮਜ਼ਦੂਰਾਂ ਵਿਚਕਾਰ ਖਿੱਚੋਤਾਣ ਤੇ ਦੁਰਵਿਵਹਾਰ ਕਰਨ ਵਾਲੀ ਮਾਨਸਿਕਤਾ ਦਾ ਪ੍ਰਤੀਕ ਬਣ ਗਿਆ। ਹੁਣ ਕਿਉਂਕਿ ਸਪਾਂਸਰ ਯਾਨੀ ਮਾਲਕ ਕਾਮਿਆਂ ਦੇ ਰੋਜ਼ਗਾਰ, ਰਿਹਾਇਸ਼ ਤੇ ਕਾਨੂੰਨੀ ਸਥਿਤੀ ਤੇ ਪੂਰਾ ਨਿਯੰਤਰਣ ਰੱਖਦੇ ਸੀ, ਸੋ ਬਹੁਤ ਸਾਰੇ ਕਫੀਲ ਯਾਨੀ ਮਾਲਕ ਨਿਯਮਤ ਤੌਰ ਤੇ ਪਾਸਪੋਰਟ ਜ਼ਬਤ ਕਰਦੇ, ਤਨਖਾਹਾਂ 'ਚ ਦੇਰੀ ਕਰਦੇ ਜਾਂ ਰੋਕ ਲੈਂਦੇ ਤੇ ਕਾਮਿਆਂ ਦੀ ਯਾਤਰਾ ਕਰਨ ਜਾਂ ਨੌਕਰੀ ਬਦਲਣ ਦੀ ਮੰਗ ਨੂੰ ਵੀ ਸੀਮਿਤ ਕਰ ਦਿੰਦੇ। ਇਸ ਵਰਤਾਰੇ ਨੂੰ ਵੇਖਦੇ ਹੋਏ ਅੰਤਰਰਾਸ਼ਟਰੀ ਪੱਧਰ ਤੇ ਖਾੜੀ ਦੇਸ਼ਾਂ ਦੇ ਪ੍ਰਵਾਸੀ ਮਜ਼ਦੂਰਾਂ ਲਈ ਬਣੇ ਇਸ ਕਫ਼ਾਲਾ ਸਿਸਟਮ ਨੂੰ ਮਨੁੱਖੀ ਅਧਿਕਾਰਾਂ ਲਈ ਬਣੇ ਵੱਖ-ਵੱਖ ਅਦਾਰਿਆਂ ਵੱਲੋਂ ਭੰਡਿਆ ਗਿਆ, ਇਹ ਕਹਿ ਕੇ ਕਿ ਇਹ ਤਾਂ ਆਧੁਨਿਕ ਗੁਲਾਮੀ ਦਾ ਪ੍ਰਤੀਕ ਹੈ। ਤੇ ਆਖਿਰਕਾਰ ਲਗਭਗ 70 ਸਾਲ ਬਾਅਦ ਇਸ ਸਿਸਟਮ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਕਫ਼ਾਲਾ ਸਿਸਟਮ ਦਾ ਖਾਤਮਾ ਕਰਾਊਨ ਪ੍ਰਿੰਸ ਬਿਨ ਮੁਹੰਮਦ ਸਲਮਾਨ ਦੇ ਵਿਜ਼ਨ 2030 ਏਜੰਡੇ ਦਾ ਹਿੱਸਾ ਹੈ, ਜੋ ਸਾਊਦੀ ਸਮਾਜ ਨੂੰ ਬਦਲਣ ਤੇ ਅੰਤਰਰਾਸ਼ਟਰੀ ਅਕਸ ਨੂੰ ਬਿਹਤਰ ਬਣਾਉਣ ਦੇ ਉਦੇਸ਼ ਵੱਲ ਇੱਕ ਵੱਡੀ ਪਹਿਲਕਦਮੀ ਹੈ। ਤੇ ਹੁਣ ਸਵਾਲ ਬਚਦਾ ਹੈ ਕਿ ਕਿਸ ਨੂੰ ਹੋਏਗਾ ਇਸ ਦਾ ਫਾਇਦਾ। Kafala System ਦੇ ਖਤਮ ਹੋਣ ਤੇ ਨਵੇਂ ਸਿਸਟਮ ਨਾਲ ਸਿੱਧੇ ਤੌਰ ਤੇ ਲਗਭਗ 13 ਮਿਲੀਅਨ ਵਿਦੇਸ਼ੀ ਕਾਮਿਆਂ ਤੇ ਪ੍ਰਭਾਵ ਪੈਣ ਦੀ ਆਸ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭਾਰਤ, ਬੰਗਲਾਦੇਸ਼, ਨੇਪਾਲ ਤੇ ਫਿਲੀਪੀਨਜ਼ ਤੋਂ ਆਉਂਦੇ ਨੇ। ਮਾਲਕ ਹੁਣ ਖਾੜੀ ਦੇਸ਼ਾਂ ਵਿੱਚ ਆਉਣ ਵਾਲੇ ਵਿਦੇਸ਼ੀ ਕਾਮਿਆਂ ਦੇ ਪਾਸਪੋਰਟ ਜ਼ਬਤ ਨਹੀਂ ਕਰ ਸਕਣਗੇ ਤੇ ਕਾਮੇ ਵੀ ਹੁਣ ਆਪਣੀ ਮਰਜ਼ੀ ਨਾਲ ਨਵੀਂ ਕੰਪਨੀ ਵਿੱਚ ਨੌਕਰੀ ਦੀ ਭਾਲ ਕਰ ਸਕਣਗੇ। ਹਰ ਸਿਸਟਮ ਬਣਾਇਆ ਤੇ ਮਿਟਾਇਆ ਇਸੇ ਆਸ ਨਾਲ ਜਾਂਦਾ ਹੈ ਕਿ ਇਸ ਨਾਲ ਕੰਮ ਕਰਨਾ ਤੇ ਕਰਾਉਣਾ ਸੌਖਾ ਹੋਵੇ, ਪਰ ਇਹ ਵਕਤ ਹੀ ਦੱਸਦਾ ਹੈ ਕਿ ਕੌਣ ਕਿੰਨਾ ਕਾਮਯਾਬ ਰਿਹਾ। ਸੋ ਆਉਣ ਵਾਲਾ ਸਮਾਂ ਹੀ ਇਹ ਦੱਸੇਗਾ ਕਿ ਇਹ ਨਵਾਂ ਸਿਸਟਮ ਹੁਣ ਕਿੰਨਾ ਕਾਮਯਾਬ ਸਾਬਿਤ ਹੁੰਦਾ ਹੈ।